ਮੇਰਾ ਮੁੱਦਾ ਹੈ ਦਾਦ, ਖਾਜ, ਖੁਜਲੀ, ਸੋਰੀਆਸਿਸ, ਐਗਜ਼ੀਮਾ, ਸਫੇਦ ਦਾਗ ਪੈ ਜਾਣੇ, ਵਿਟੀਲੀਗੋ। ਇਹ ਜ਼ਿਆਦਾ ਕੰਪਲਿਕੇਟਡ ਨਹੀਂ, ਪਰ ਇਹ ਆ ਕਿੱਥੋਂ ਰਹੀਆਂ ਹੈ? ਇਹਨੂੰ ਇੱਕ ਹੀ ਗੱਲ 'ਚ ਮੁਕਾਣਾ ਚਾਹਾਂਗਾ ਮੈਂ। ਕੱਲਾ ਨੱਕ ਦੇ ਥਰੂ ਹਵਾ ਨਹੀਂ ਜਾਂਦੀ, ਸਕਿਨ ਵੀ ਹਵਾ ਲੈਂਦੀ ਹੈ। ਕੱਲਾ ਪਾਣੀ ਮੂੰਹ ਨਾਲ ਨਹੀਂ ਪੈਂਦੇ, ਸਕਿਨ ਵੀ ਪਾਣੀ ਪੀਂਦੀ ਵੀ ਹੈ ਤੇ ਛੱਡਦੀ ਵੀ ਹੈ। ਜੇ ਤੁਸੀਂ ਸਾਬਣ ਐਵੇਂ ਦੀ ਚੀਜ਼ਾਂ ਲਾਓਗੇ, ਉਹ ਪੋਰ ਬੰਦ ਕਰ ਲੈਂਦੇ ਆ ਅਸੀਂ। ਦੇਖੋ, ਤੁਹਾਡੀਆਂ ਗੱਲਾਂ ਠੀਕ ਹੈ, ਇਹਦੇ ਉੱਤੇ ਰਿਸਰਚ ਹੋ ਰਹੀ ਹੈ। ਇਹ ਵੀ ਰਿਸਰਚਾਂ ਹੋ ਰਹੀਆਂ ਹੈ ਕਿ ਕਿਤੇ ਨਾ ਕਿਤੇ ਕੈਂਸਰ ਦਾ ਕਾਰਨ ਵੀ ਇਹ ਚੀਜ਼ਾਂ ਬਣ ਰਹੀਆਂ। ਮੇਰਾ ਮੁੱਦਾ ਤੁਹਾਡੇ ਨਾਲ ਜਿਹੜਾ ਰਹਿੰਦਾ ਨਾ, ਉਹ ਇਸ ਤੋਂ ਵੀ ਗਹਿਰਾ ਹੈ। ਮੇਰਾ ਮੁੱਦਾ ਹੈ ਦਾਦ, ਖਾਜ, ਖੁਜਲੀ, ਸੋਰੀਆਸਿਸ, ਐਗਜ਼ੀਮਾ, ਸਫੇਦ ਦਾਗ ਪੈ ਜਾਣੇ, ਵਿਟੀਲੀਗੋ। ਇਹ ਜ਼ਿਆਦਾ ਕੰਪਲਿਕੇਟਡ ਨਹੀਂ, ਪਰ ਇਹ ਆ ਕਿੱਥੋਂ ਰਹੀਆਂ ਹੈ? ਇਹਨੂੰ ਇੱਕ ਹੀ ਗੱਲ 'ਚ ਮੁਕਾਣਾ ਚਾਹਾਂਗਾ ਮੈਂ। ਜਿਹੜਾ ਸ਼ੈਂਪੂ ਯੂਜ਼ ਕਰ ਰਹੇ ਹੋ, ਕੰਡੀਸ਼ਨਰ ਯੂਜ਼ ਕਰ ਰਹੇ ਹੋ, ਸਾਬਣ ਯੂਜ਼ ਕਰ ਰਹੇ ਹੋ, ਉਹ ਐਡ ਕਿੱਦਾਂ ਦਿੰਦੇ ਆ, ਪਤਾ ਤੁਹਾਨੂੰ?
ਜੀ।
ਉਹ ਕਹਿੰਦੇ ਆ, "नींबुओं की शक्ति, बर्तन धोएं, इसमें नींबू की शक्ति है।" ਕੰਮ ਤੇ ਨਿੰਬੂ ਕਰ ਰਹੇ ਹੈ, ਵੇਚ ਨਿੰਬੂ ਨੂੰ ਰਹੇ ਹੈ। ਸਮਝ ਰਹੇ ਹੋ? साबुन, इसमें चंदन है, इसमें ਨੀਮ ਹੈ, इसमें ਹਲਦੀ ਹੈ। ਤੁਸੀਂ ਕੀ ਸੋਚ ਕੇ ਲੈ ਰਹੇ ਹੋ? ਮੈਂ ਚੰਦਨ ਲਾ ਰਿਹਾ, ਮੈਂ ਨਿੰਮ ਲਾ ਰਿਹਾ, ਮੈਂ ਹਲਦੀ ਲਾ ਰਿਹਾ। ਸਾਰੇ ਸਮਝਦਾਰ ਹੈ ਜਿਹੜੇ ਮੇਰੀ ਗੱਲ ਸੁਣ ਰਹੇ ਹੈ। ਇਹ ਮੇਰੀ ਇੰਨੀ ਕੁ ਗੱਲ ਤੋਂ ਸਾਰੀ ਗੱਲ ਫੜ ਗਏ ਹੋਣੇ। ਜਦੋਂ ਤੁਸੀਂ ਕੋਈ ਚੀਜ਼ ਸਕਿਨ ਦੇ ਉੱਤੇ ਲਾਉਂਦੇ ਹੋ ਨਾ, ਇਹ ਛੋਟੇ ਛੋਟੇ ਪੋਰ ਹੈ ਜਿੱਥੋਂ ਵਾਲ ਉੱਗੇ ਹੋਏ ਹੈ, ਇਹਦੇ ਨਾਲੇ ਨਾਲੇ ਪੋਰ ਹੈ, ਜਿੱਥੋਂ ਪਸੀਨਾ ਆਉਂਦਾ ਹੈ। ਅਸੀਂ ਜਦੋਂ ਲਾਉਂਦੇ ਆ ਨਾ, ਇਹ ਬੰਦ ਹੁੰਦੇ ਆ। ਇਹਦੇ ਉੱਤੇ ਹੈਲਪਿੰਗ ਬੈਕਟੀਰੀਆ ਹੈ, ਐਸੇ ਜੀਵਾਣੂ ਹੈ ਜਿਹੜੀ ਸਾਡੀ ਸਕਿਨ ਨੂੰ ਪ੍ਰੋਟੈਕਟ ਕਰਦੇ ਹੈ। ਕੱਲਾ ਨੱਕ ਦੇ ਥਰੂ ਹਵਾ ਨਹੀਂ ਜਾਂਦੀ, ਸਕਿਨ ਵੀ ਹਵਾ ਲੈਂਦੀ ਹੈ। ਕੱਲਾ ਪਾਣੀ ਮੂੰਹ ਨਾਲ ਨਹੀਂ ਪੈਂਦੇ, ਸਕਿਨ ਵੀ ਪਾਣੀ ਪੀਂਦੀ ਵੀ ਹੈ ਤੇ ਛੱਡਦੀ ਵੀ ਹੈ। ਜੇ ਤੁਸੀਂ ਸਾਬਣ ਐਵੇਂ ਦੀ ਚੀਜ਼ਾਂ ਲਾਓਗੇ, ਉਹ ਪੋਰ ਬੰਦ ਕਰ ਲੈਂਦੇ ਆ ਅਸੀਂ। ਕਿ ਜੇ ਤੁਸੀਂ ਨਿੰਮ ਕਹਿ ਕੇ ਸਾਬਣ ਖਰੀਦ ਰਹੇ ਹੋ ਵੀ ਮੈਂ ਨਿੰਮ ਦੀ ਸਾਬਣ ਲਾ ਰਿਹਾ, ਤੇ ਨਿੰਮ ਕਿਉਂ ਨਹੀਂ ਲਾ ਰਹੇ? ਜੇ ਤੁਸੀਂ ਕਹਿੰਦੇ ਹੋ ਮੈਂ ਹਲਦੀ ਦੀ ਸਾਬਣ ਲਾਨਾ, ਉਹ ਹਲਦੀ ਕਿਉਂ ਨਹੀਂ ਲਾ ਰਹੇ? ਇਹਦੇ ਚ ਮੁਲੱਠੀ ਹੈ ਜੀ, ਬਹੁਤ ਵਧੀਆ, ਇਹਦੇ ਚ ਚੰਦਨ ਹੈ ਜੀ, ਬਹੁਤ ਵਧੀਆ, ਇਹਦੇ ਚ ਨਿੰਬ ਹੈ ਜੀ, ਮੈਂ ਬਰਤਨ ਸਾਫ਼ ਕਰਨਾ, ਉਹ ਕਿਉਂ ਨਹੀਂ ਕਰਦੇ ਭਾਈ? ਉਹ ਪਹਿਲੇ ਰਾਖ ਨਾਲ ਵੀ ਤੇ ਚਿਕਨਾਈ ਉਤਰਦੀ ਸੀ ਕਿ ਨਹੀਂ ਉਤਰਦੀ ਸੀ?
ਉਤਰਦੀ ਸੀ ਜੀ।
ਹੁਣ ਨਿੰਬੂ ਵਾਲੇ ਉਹਦੇ ਨਾਲ ਵੱਧ ਉਤਰੇਗੀ? ਦੇਖੋ, ਤੁਹਾਡੀਆਂ ਗੱਲਾਂ ਠੀਕ ਹੈ, ਇਹਦੇ ਉੱਤੇ ਰਿਸਰਚ ਹੋ ਰਹੀ ਹੈ। ਇਹ ਵੀ ਰਿਸਰਚਾਂ ਹੋ ਰਹੀਆਂ ਹੈ ਕਿ ਕਿਤੇ ਨਾ ਕਿਤੇ ਕੈਂਸਰ ਦਾ ਕਾਰਨ ਵੀ ਇਹ ਚੀਜ਼ਾਂ ਬਣ ਰਹੀਆਂ। ਉਹ ਬਰਤਨਾਂ ਦੇ ਨਾਲ ਜਦੋਂ ਅਸੀਂ ਵਰਤਨੇ ਆ, ਉਹ ਸਰੀਰ ਦੇ ਅੰਦਰ ਚੀਜ਼ਾਂ ਜਾਂਦੀਆਂ, ਹਾਰਮਫੁਲ ਕੈਮੀਕਲ ਜਾਂਦੇ ਆ।
ਹੱਥਾਂ ਦੇ ਰਾਹੀਂ ਵੀ ਤਾਂ, ਤੁਸੀਂ ਤਾਂ ਕਹਿ ਰਹੇ ਹੋ ਕਿ
ਹੱਥ ਤੁਸੀਂ ਧੋ ਲਏ, ਪਹਿਲੇ ਕੀ ਸੀ? ਤੁਸੀਂ ਕੋਈ ਕੰਮ ਕੀਤਾ, ਹੱਥ ਸਾਫ਼ ਕਰਨੇ ਆ, ਮਿੱਟੀ ਨਾਲ ਹੱਥ ਸਾਫ਼ ਕਰ ਲਏ, ਰਾਖ ਨਾਲ ਹੱਥ ਸਾਫ਼ ਕਰ ਲਏ, ਚੁੱਲ੍ਹੇ ਦੀ ਰਾਖ ਦੇ ਨਾਲ।
ਠੀਕ ਹੋ ਗਿਆ।
ਠੀਕ, ਉਹ ਨੈਚੁਰਲ ਚੀਜ਼ਾਂ ਸੀ।
ਰਫਨੈਸ ਨੂੰ ਖਤਮ ਕਰਨਾ। ਪਾਣੀ ਸਭ ਤੋਂ ਵਧੀਆ ਸਫਾਈ ਵਾਸਤੇ। ਪ੍ਰੈਸ਼ਰ ਦੇ ਨਾਲ ਪਾਣੀ ਪਾਓ, ਚੀਜ਼ਾਂ ਸਾਫ਼ ਹੋ ਜਾਂਦੀਆਂ। ਕੀਟਾਣੂ ਹੀ ਤੇ ਖਤਮ ਕਰਨੇ ਆ ਤੁਸੀਂ ਉੱਥੋਂ। ਤੁਸੀਂ ਕੋਈ ਗੰਦੀ ਚੀਜ਼ ਨੂੰ ਹੱਥ ਲਾਇਆ, ਉੱਥੇ ਕੀਟਾਣੂ ਆ ਗਏ, ਤੁਸੀਂ ਇਹ ਸਾਫ਼ ਹੀ ਤੇ ਕਰਨਾ ਹੈ। ਪਾਣੀ ਦੇ ਥੱਲੇ, ਤੇਜ਼ ਪਾਣੀ ਦੇ ਥੱਲੇ ਹੱਥ ਪਾਓ, ਸਾਫ਼ ਹੋ ਜਾਣਗੇ।
ਪਰ ਇਸ ਤਾਂ
ਕਿੱਟ ਨਾ ਸਾਊਥ ਅਫਰੀਕਾ 'ਚ ਵੇਚੋ, ਜਿੰਬਾਬਵੇ 'ਚ ਕਰੀਮ ਨੂੰ ਵੇਚੋ ਜਿਹੜੀ ਕਹਿੰਦੀ ਹੈ ਰਾਤੋਂ ਰਾਤ ਗੋਰਾ ਹੋ ਜਾਈਏ। ਐਸੀ ਜਗ੍ਹਾ ਵੇਚੋ ਜਿੱਥੇ ਰੰਗ ਹੀ ਕਾਲਾ ਹੈ, ਜਿੰਨੀ ਮਰਜ਼ੀ ਕਿੱਟ ਵੇਚ ਲਓ, ਉੱਥੇ ਕਿਉਂ ਨਹੀਂ ਸਾਫ਼ ਹੋ ਰਿਹਾ ਰੰਗ? ਇਹ ਹਿੰਦੁਸਤਾਨ ਵਿੱਚ ਇਕੱਲੇ ਰੰਗ ਸਾਫ਼ ਹੋ ਰਹੇ ਹੈ ਕੀ? ਹਿੰਦੁਸਤਾਨ ਵਿੱਚ ਨੈਚੁਰਲ ਚੀਜ਼ਾਂ ਹੈਗੀਆਂ ਜਿਹੜੀ ਰੰਗ ਸਾਫ਼ ਕਰਦੀਆਂ। ਵਿਆਹ ਤੋਂ ਪਹਿਲੇ ਕੀ ਹੁੰਦਾ ਆਪਣੇ, ਦੱਸੋ? ਵਟਣਾ ਨਹੀਂ ਲਾਉਂਦੇ ਆਪਾਂ?
ਹਾਂ, ਵਟਣਾ ਲਾਉਣਾ।
ਕਿਉਂ ਲਾਉਂਦੇ ਹੋ ਵਟਣਾ?
ਕਿ ਮੁੰਡਾ ਸੋਹਣਾ ਲੱਗੇ।
ਸੋਹਣਾ ਲੱਗੇ। ਨੈਚੁਰਲ ਚੀਜ਼ਾਂ ਹੈ। ਉਹ ਵਟਣਾ ਲੱਗਦਾ ਹੈ ਸੋਹਣੇ ਲੱਗਣ ਵਾਸਤੇ, ਉਹ ਨਿਖਾਰ ਵਾਸਤੇ ਲੱਗਦਾ ਹੈ। ਜਿਹੜਾ ਰੌਣਕ ਹੈ ਨਾ ਚਿਹਰੇ ਦੀ, ਉਹ ਖਿਲ ਕੇ ਆਵੇ। ਰੰਗ ਕੱਚਾ ਹੈ, ਪੱਕਾ ਹੈ, ਗੂੜ੍ਹਾ ਹੈ, ਸਾਂਵਲਾ ਹੈ, ਕੋਈ ਫਰਕ ਨਹੀਂ ਪੈਂਦਾ। ਉਹ ਹਰ ਬੰਦੇ ਦੇ ਰਹਿਣ ਦੇ ਹਿਸਾਬ ਨਾਲ, ਹਰ ਬੰਦੇ ਦੀ ਤਸੀਰ ਦੇ ਹਿਸਾਬ ਨਾਲ, ਏਰੀਏ ਦੇ ਹਿਸਾਬ ਨਾਲ। ਹੁਣ ਜਿੰਬਾਬਵੇ ਵਾਲੇ ਬੰਦੇ ਨੂੰ ਤੁਸੀਂ ਕਹਿ ਦਿਓ ਮੈਂ ਤੈਨੂੰ ਆਸਟ੍ਰੇਲੀਆ ਜਿਵੇਂ ਗੋਰਾ ਬਣਾ ਦਾਂਗਾ, ਪੋਸੀਬਲ ਹੈ? ਕੀ ਗੱਲਾਂ ਕਰ ਰਹੇ ਹੋ ਤੁਸੀਂ? ਇਹ ਕਿੱਟਾਂ ਇੰਡੀਆ ਹੀ ਵਿਕਦੀਆਂ ਕਿਉਂਕਿ ਇੰਡੀਆ ਵਾਲੇ ਆਪਣੀ ਚੀਜ਼ ਨੂੰ ਛੱਡ ਕੇ ਦੂਜੇ ਪਾਸੇ ਭੱਜ ਰਹੇ ਆ। ਉਹ ਤੁਸੀਂ ਵਟਣਾ ਲਾਉਂਦੇ ਹੋ, ਤੁਸੀਂ ਵਟਣਾ ਲਾਉਂਦੇ ਹੋ ਸਾਰੀ ਉਮਰ 'ਚ ਇੱਕ ਵਾਰੀ ਜਦੋਂ ਵਿਆਹ ਹੋਣਾ ਹੁੰਦਾ ਹੈ। ਉਸੇ ਦਿਨ ਕਹਿ ਦਿੰਦੇ ਹੋ, ਕਿਆ ਚਿਹਰਾ ਨਿਖਰ ਕੇ ਆਇਆ ਹੈ। ਉਹ ਵਟਣਾ ਰੋਜ਼ ਲਾ ਲਓ ਭਾਈ।
ਸਹੀ ਗੱਲ ਹੈ।
ਰੋਜ਼ ਲਾਓ। ਵੇਸਣ ਹੈ, ਹਲਦੀ ਹੈ, ਚੰਦਨ ਹੈ, ਇਹ ਲਾ ਲਓ ਰੋਜ਼।
ਠੀਕ ਹੈ।
ਮੁਲੱਠੀ ਪਾ ਲਓ ਵਿੱਚੇ।
ਠੀਕ ਹੈ।
ਐਨ ਖਿਲ ਕੇ ਰੰਗ ਆਏਗਾ। ਤੁਹਾਨੂੰ ਲੋੜ ਹੀ ਨਹੀਂ, ਨੈਚੁਰਲ ਰੰਗ ਆਏਗਾ। ਤੁਹਾਡਾ ਜਿਹੜਾ ਤੇਜ ਹੈ ਨਾ ਚਿਹਰੇ ਦਾ, ਰੌਣਕ ਹੈ ਚਿਹਰੇ ਦੀ, ਉਹ ਖਿਲ ਕੇ ਆਏਗੀ, ਉਹ ਹੀ ਖਿਲਣੀ ਚਾਹੀਦੀ ਹੈ। ਰੰਗ ਸਾਫ਼ ਦੀ ਲੋੜ ਨਹੀਂ ਹੁੰਦੀ, ਤੁਹਾਡਾ ਚਮਕ ਦੀ ਲੋੜ ਹੁੰਦੀ ਹੈ ਬਈ ਮੁੰਡੇ ਦਾ ਲਸ਼ਕਾਰੇ ਮਾਰਦਾ ਸੂਰਜ, ਹਾਂ, ਵਰਚਸਵ, ਜਿਹਨੂੰ ਅਸੀਂ ਕਹਿੰਦੇ ਆ ਓਜ।
ਵਰਚਸਵ।
ਵੀ ਆਪਾਂ ਕਿਸੇ ਨੂੰ ਵੇਖ ਕੇ ਕਹਿੰਦੇ ਆ ਨਾ ਵੀ ਇਹਦਾ ਯਾਰ ਬੜਾ ਚਮਕਦਾਰ ਚਿਹਰਾ ਹੈ। ਐ ਨਹੀਂ ਕਹਿੰਦੇ ਰੰਗ ਗੋਰਾ ਹੈ, ਉਹਨੂੰ ਅਸੀਂ ਕਹਿੰਦੇ ਆ ਚਿਹਰਾ ਚਮਕਦਾ ਹੈ। ਉਹ ਚਮਕਦਾ ਕਿਉਂ ਹੈ? ਉਹਦਾ ਇੱਕ ਔਰਾ ਹੁੰਦਾ ਹੈ, ਤੇਜ ਹੁੰਦਾ ਹੈ ਚਾਰੋਂ ਪਾਸੇ ਵੀ ਕੀ ਬਾਤ ਹੈ, ਰੌਣਕ ਦੇਖ, ਚਾਹੇ ਉਹ ਰੰਗ ਸਾਂਵਲਾ ਹੈ। ਆਪਾਂ ਰੌਣਕ ਵਧਾਣੀ ਹੈ ਚਿਹਰੇ ਦੀ।
ਚਿਹਰੇ ਦੀ।
ਕੱਲੀ ਚਿਹਰੇ ਦੀ ਨਹੀਂ ਵਧਾਣੀ। ਚਿਹਰੇ ਨੂੰ ਸਪਲਾਈ ਕੌਣ ਦੇ ਰਿਹਾ? ਆਪਣੀ ਸਕਿਨ ਨੂੰ ਸਪਲਾਈ ਕੌਣ ਦੇ ਰਿਹਾ? ਖੂਨ ਦੇ ਰਿਹਾ। ਖੂਨ ਨੂੰ ਸਾਫ਼ ਕਰਨਾ ਹੈ, ਅੰਦਰ ਦੀ ਰੌਣਕ ਵਧਾਣੀ ਹੈ। ਇਹ ਤੇ ਛੋਟੀਆਂ ਗੱਲਾਂ ਹੈ, ਸ਼ੈਂਪੂ ਹੈ, ਕੰਡੀਸ਼ਨਰ ਹੈ, ਛੋਟੀਆਂ ਗੱਲਾਂ। ਇਹਦੇ ਬਾਅਦ ਜਿਹੜੀ ਪ੍ਰੋਬਲਮ ਆਉਂਦੀ ਹੈ, ਦਾਦ ਹੈ, ਖਾਜ ਹੈ, ਖੁਜਲੀ ਹੈ, ਸੋਰੀਆਸਿਸ ਹੈ, ਐਗਜ਼ੀਮਾ ਹੈ, ਧੱਫੜ ਪੈ ਗਏ, ਇਹ ਪ੍ਰੋਬਲਮਾਂ ਵੱਡੀਆਂ ਪ੍ਰੋਬਲਮ ਹੈ ਪੈਰਲਲੀ ਜਿਹੜੀ ਡਿਵੈਲਪ ਹੋ ਰਹੀ। ਭੱਲਾ ਹੁੰਦਾ ਹੈ, ਉਹ ਗੋਲ ਗੱਪੇ ਵਾਲਾ ਤੇ ਉਹ ਭੱਲਾ ਹੈ, ਉਹਦੇ ਚ ਦਹੀਂ ਪਾ ਕੇ ਖਾਂਦੇ ਆ। ਉਹ ਭੱਲਾ ਕਿਸ ਚੀਜ਼ ਦਾ ਬਣਦਾ? ਉੜਦ ਦੀ ਦਾਲ ਦਾ।
ਠੀਕ ਹੈ।
ਉੜਦ ਦੀ ਦਾਲ ਤੇ ਦਹੀਂ ਗਲਤ ਹੈ। ਅੱਜ ਕੱਲ੍ਹ ਸਾਰੇ ਹੀ ਚਟਕਾਰੇ ਲੈ ਲੈ ਕੇ ਖਾ ਰਹੇ ਹੈ, ਉਹ ਗਲਤ ਹੈ। ਜਦੋਂ ਅਸੀਂ ਵਿਰੁੱਧ ਆਹਾਰ ਖਾਵਾਂਗੇ, ਜਿਨ੍ਹਾਂ ਦਾ ਕੰਬੀਨੇਸ਼ਨ ਠੀਕ ਨਹੀਂ ਹੈ।
ਮੈਂ ਤਾਂ ਭੱਲਾ ਕੱਢ ਦਿੰਦਾ ਜੀ ਵਿੱਚੋਂ ਜੇ ਮੇਰਾ ਦਿਲ ਕਰਦਾ।
ਠੀਕ, ਭੱਲਾ ਕੱਢ ਦੇਣਾ ਚਾਹੀਦਾ ਹੈ। ਉਹ ਅਗਰ ਤੁਸੀਂ ਠੀਕ ਕਰ ਲੋਗੇ ਆਪਣਾ, ਪਰ ਇਹ ਵਿਰੁੱਧ ਆਹਾਰ ਹੈ। ਉੜਦ ਦੇ ਨਾਲ ਦਹੀਂ ਖਾਣਾ ਗਲਤ ਹੈ। ਤੁਸੀਂ ਕਦੀ ਦੇਖਿਆ ਪਿੰਡਾਂ 'ਚ ਆਪਣੇ ਦਹੀਂ ਦੇ ਨਾਲ ਫਰੂਟ ਖਾ ਰਹੇ ਹੋਣ?
ਨਹੀਂ।
ਗਲਤ ਹੈ। ਉਹ ਪਰਿਵਾਰਾਂ ਨੂੰ ਪਤਾ ਹੈ ਆਪਣਿਆਂ ਨੂੰ। ਜਦੋਂ ਤੁਸੀਂ ਇਹ ਖਾਣ ਪਾਣ ਵਾਲੇ ਪਾਸੇ ਤੁਰ ਪੈਂਦੇ ਹੋ, ਪਰ ਇੱਕ ਪਾਸੇ ਤੁਸੀਂ ਦਹੀਂ ਲੈ ਰਹੇ ਹੋ, ਉੱਪਰੋਂ ਤੁਸੀਂ ਚਾਹ ਲੈ ਰਹੇ ਹੋ। ਤੁਸੀਂ ਦਹੀਂ ਨੂੰ ਬਾਹਰ ਰੱਖੋ, ਉਹਦੇ 'ਚ ਥੋੜੀ ਜਿਹੀ ਚਾਹ ਪਾ ਕੇ ਵੇਖੋ ਦਹੀਂ ਦਾ ਕੀ ਹੁੰਦਾ ਹੈ। ਤੁਹਾਨੂੰ ਆਪ ਹੀ ਪਤਾ ਲੱਗ ਜਾਏਗਾ ਤੁਹਾਡੇ ਢਿੱਡ 'ਚ ਕੀ ਹੋਇਆ। ਜਿਹੜੀ ਚੀਜ਼ ਤੁਸੀਂ ਖਾਧੀ ਹੈ, ਜੋ ਬਾਹਰ ਹੋਏਗਾ ਉਹੀ ਤੇ ਅੰਦਰ ਹੋਏਗਾ।
ਬਿਲਕੁਲ ਠੀਕ ਹੈ।
ਤੁਸੀਂ ਦਹੀਂ ਲਓ, ਉਹਦੇ 4 ਚਮਚ ਚਾਹ ਦੇ ਪਾ ਦਿਓ ਤੇ 10 ਮਿੰਟ ਬਾਅਦ ਉਸ ਦਹੀਂ ਦਾ ਹਾਲ ਦੇਖੋ ਕੀ ਹੁੰਦਾ ਹੈ। ਤੁਹਾਨੂੰ ਮੇਰੀ ਗੱਲ ਤੇ, ਮੇਰੀ ਗੱਲ ਵੀ ਸੁਣਨ ਦੀ ਲੋੜ ਨਹੀਂ, ਤੁਸੀਂ ਆਪ ਹੀ ਛੱਡਣ ਲੱਗ ਜਾਓਗੇ ਚੀਜ਼ਾਂ ਨੂੰ ਵੀ ਇਹ ਠੀਕ ਨਹੀਂ ਹੈ, ਇਹ ਠੀਕ ਹੈ। ਉਹ ਖਾਣ ਪਾਣ ਕਰਕੇ ਉਹ ਸਾਡੇ ਬਲੱਡ ਦੀ ਐਸਿਡਿਟੀ ਵੱਧ ਜਾਂਦੀ ਹੈ। ਉਹਦੇ ਕਰਕੇ ਸਾਰੀ ਪ੍ਰੋਬਲਮ ਆ ਰਹੀਆਂ, ਜਿੰਨੀ ਸਕਿਨ ਦੀ ਪ੍ਰੋਬਲਮ ਹੈ, ਈਵਨ ਕਿ ਰਿਊਮੇਟੋਇਡ ਆਰਥਰਾਈਟਿਸ, ਡਾਇਬਟੀਜ਼, ਸੋਰੀਐਸਿਸ, ਬ੍ਰੇਨ ਵਿੱਚ ਕਲੋਟ ਇਕੱਠੇ ਹੋਣੇ, ਇਹ ਸਾਰੀ ਚੀਜ਼ਾਂ, ਜਿੰਨੀ ਆਟੋ ਇਮਿਊਨ ਡਿਜ਼ੀਜ਼ ਹੈ, ਪਾਰਕਿੰਸੋਨਿਜ਼ਮ, ਹੱਥ ਕੰਬਣਾ, ਇਹ ਸਾਰੇ ਕਾਰਨ ਆਟੋ ਇਮਿਊਨ ਡਿਜ਼ੀਜ਼ ਇੰਦੇ ਕਰਕੇ ਹੀ ਹੈ, ਵਿਰੁੱਧ ਆਹਾਰ ਖਾਣ ਕਰਕੇ।
ਹਾਂਜੀ ਹਾਂ ਹਾਂ ਹਾਂ
ਦੇਖੋ, ਆਪਣੀ ਚੀਜ਼ਾਂ ਤੋਂ ਹਟ ਰਹੇ ਆ ਤਾਂ ਹੀ ਸਕਿਨ ਦੀ ਪ੍ਰੋਬਲਮ ਆ ਰਹੀ ਹੈ। ਸਾਡੇ ਇੰਡੀਆ ਤੋਂ ਜ਼ਿਆਦਾ ਇਹ ਵੱਧ ਪ੍ਰੋਬਲਮ ਬਾਹਰ ਦੇ ਦੇਸ਼ਾਂ 'ਚ ਹੈ। ਬਾਹਰ ਦੇ ਦੇਸ਼ਾਂ 'ਚ ਹਰ ਬੰਦੇ ਨੂੰ ਸਕਿਨ ਦੀ ਪ੍ਰੋਬਲਮ ਹੈ।
ਹੂੰ ਹੂੰ
ਕਦੀ ਸਕਿਨ ਸਾਫ਼ ਨਹੀਂ ਕਰਦੇ। ਅਸੀਂ ਤੇ ਸਾਬਣ ਲਾ ਲਾ ਘਸੀ ਜਾਂਦੇ ਹਾਂ, ਹੋਰ ਖਰਾਬ ਕਰ ਰਹੇ ਹਾਂ। ਉਹ ਪਾਣੀ ਹੋਰ ਖਰਾਬ ਹੋ ਰਹੀ ਹੈ।
ਸਾਬਣ ਲਾ ਕੇ ਹੋਰ ਖਰਾਬ ਹੁੰਦੀ ਹੈ?
ਪੋਰ ਬੰਦ ਕਰ ਰਹੇ ਹੋ ਨਾ ਤੁਸੀਂ। ਤੁਸੀਂ ਗੋਲਡ ਚੰਦਨ ਦੀ ਸਾਬਣ ਲਾ ਲਈ, ਉਹਦੇ ਚੰਦਨ ਕਿੰਨਾ ਹੈ, ਉਹਦੇ 'ਚ ਗੋਲਡ ਕਿੰਨਾ ਹੈ ਔਰ ਉਹਦੇ 'ਚ ਕੈਮੀਕਲ ਕਿੰਨਾ ਹੈ, ਇਹ ਕਦੀ ਦੇਖਿਆ? ਸਾਰਾ ਹੀ ਤੇ ਕੈਮੀਕਲ, ਉਹ ਝੱਗ ਬਣ ਰਹੀ ਹੈ। ਝੱਗ ਕਿਸ ਚੀਜ਼ ਦੀ ਬਣ ਰਹੀ ਹੈ? ਕੈਮੀਕਲ ਹੀ ਹੈ ਜਿਹੜੇ ਇਕੱਠੇ ਹੋ ਕੇ ਝੱਗ ਬਣਾ ਰਹੇ ਆ, ਤੁਹਾਡੇ ਪੋਰ ਨੂੰ ਬੰਦ ਕਰ ਰਹੇ। ਜਿਹੜੀ ਤੁਸੀਂ ਚੀਜ਼ ਲਾ ਰਹੇ ਹੋ, ਉਹ ਚੀਜ਼ ਲਾਣੀ ਚਾਹੀਦੀ ਹੈ ਜਿਹੜੀ ਤੁਸੀਂ ਖਾ ਸਕੋ। ਸਿੰਪਲ ਤਰੀਕਾ ਹੈ। ਚੰਦਨ ਖਾ ਸਕਦੇ ਹੋ, ਚੰਦਨ ਦਾ ਪਾਊਡਰ ਲਾਓ, ਕਿੰਨੇ ਮਨਾ ਕੀਤਾ ਹੈ? ਤ੍ਰਿਫਲਾ ਖਾ ਸਕਦੇ ਹੋ, ਤ੍ਰਿਫਲੇ ਦਾ ਪਾਊਡਰ ਲਾਓ। ਨਿੰਮ ਖਾ ਸਕਦੇ ਹੋ?
ਖਾ ਸਕਦੇ।
ਨਿੰਮ ਦਾ ਪਾਊਡਰ ਲਾਓ, ਨਿੰਮ ਦੇ ਪਾਣੀ ਨਾਲ ਨਹਾਓ। ਹਲਦੀ ਖਾ ਸਕਦੇ ਹੋ, ਹਲਦੀ ਲਾਉਂਦੇ ਆ ਨਾ ਵਟਣੇ 'ਚ?
ਬਿਲਕੁਲ ਲਾਉਣੇ।
ਵੇਸਣ ਖਾ ਸਕਦੇ ਹੋ, ਵੇਸਣ ਲਾ ਲਓ। ਗੁਲਾਬ ਦੀ ਪੱਤੀਆਂ ਖਾ ਸਕਦੇ ਹੋ, ਲਾ ਲਓ। ਇਹੀ ਚੀਜ਼ਾਂ ਕਹਿ ਕੇ ਸਮਾਨ ਵਿਕ ਰਿਹਾ। ਇਹ ਚੀਜ਼ਾਂ ਤੋਂ ਹਟਣਾ ਹੈ ਤੇ ਆਪਣੇ ਸਰੀਰ ਨੂੰ ਠੀਕ ਕਰਨਾ ਹੈ। ਮੈਂ ਦਾਵਾ ਕਰਨਾ, ਜੇ ਕੋਈ ਠੀਕ ਵਰਤੋਂ ਨਿੰਮ ਦੀ ਕਰ ਲਈ, ਹਲਦੀ ਦੀ ਕਰ ਲਈ, ਮੁਲੱਠੀ ਦੀ ਕਰ ਲਈ, ਚੰਦਨ ਦੀ ਕਰ ਲਈ, ਹਰ ਤਰ੍ਹਾਂ ਦੀ ਸਕਿਨ ਦੀ ਪ੍ਰੋਬਲਮ ਤੋਂ ਦੂਰ ਹੋ ਸਕਦੇ ਹੋ, ਚਾਹੇ ਕਿਸੇ ਨੂੰ ਕਿੰਨੀ ਵੀ ਪੁਰਾਣੀ ਤੋਂ ਪੁਰਾਣੀ ਸੋਰੀਐਸਿਸ ਹੋ ਗਈ ਹੈ, ਜਿਹਦੇ 'ਚ ਉਹ ਸਫੇਦ ਪਪੜੀ ਜੀ ਉਤਰਦੀ ਹੈ, ਸਿਰ ਤੋਂ ਉਤਰਦੀ ਹੈ, ਕੰਨਾਂ ਤੋਂ ਆ ਜਾਂਦੀ ਹੈ, ਹੱਥ ਦੇ ਕਿਸੇ ਪਾਸੇ ਹੋ ਜਾਂਦੀ ਹੈ, ਉਹ ਵੀ ਠੀਕ ਹੋ ਜਾਂਦੀ ਹੈ ਅਗਰ ਨਿੰਮ ਦੀ ਠੀਕ ਵਰਤੋਂ।
ਜੀ ਜੀ
ਦੇਖੋ, ਜਿਹੜਾ ਸਾਡਾ ਵਟਣੇ ਦਾ ਫਾਰਮੂਲਾ ਹੈ ਨਾ, ਉਹ ਸਭ ਤੋਂ ਬੈਸਟ ਫਾਰਮੂਲਾ ਹੈ। ਉਹਦੇ 'ਚ ਤੁਸੀਂ ਜਿਹੜਾ ਐਡ ਕਰਨਾ, ਦੇਖੋ, ਦੁੱਧ ਲੈ ਲਿਆ, ਵੇਸਣ ਪਾ ਲਿਆ, ਹਲਦੀ ਪਾ ਲਈ, ਚੰਦਨ ਪਾ ਲਿਆ, ਇਹਦਾ ਇੱਕ ਲੇਪ ਬਣਾ ਲਓ।
ਠੀਕ ਹੈ।
ਇਹਦੇ 'ਚ ਥੋੜਾ ਜਿਹਾ ਨਿੰਬੂ ਪਾ ਲਓ।
ਠੀਕ ਹੈ।
ਥੋੜਾ ਜਿਹਾ ਨਿੰਮ ਦੀ ਪੱਤੀ ਦਾ ਰਸ ਪਾ ਲਓ।
ਠੀਕ ਹੈ।
ਇਹਦਾ ਲੇਪ ਲਗਾਓ।
ਗਰਦਨ ਦੇ ਪਿੱਛੇ ਕਾਲਾ ਹੈ, ਕੂਹਣੀਆਂ ਕਾਲੀਆਂ ਹੈ, ਗੋਡੇ ਕਾਲੇ ਹੈ ਜਾਂ ਪ੍ਰਾਈਵੇਟ ਪਾਰਟਸ ਕਾਲੇ ਹੈ, ਉੱਥੇ ਲਾਓ। 15 ਮਿੰਟ ਇਹਨੂੰ ਲੱਗਿਆ ਰਹਿਣ ਦਿਓ, ਇਹਨੂੰ ਧੋ ਲਓ। ਲਗਾਤਾਰ 1, 2, 5 ਵਾਰੀ ਕਰਕੇ ਨਹੀਂ ਹੋਣਾ। ਆਰਾਮ ਨਾਲ ਇਹਨੂੰ ਚੱਲਣ ਦਿਓ। ਤੁਸੀਂ ਦੇਖੋਗੇ ਮਹੀਨੇ 2 ਮਹੀਨੇ 'ਚ ਉਨਾ ਰੰਗ ਸਾਫ਼ ਹੋ ਗਿਆ ਜਿੰਨਾ ਤੁਹਾਡਾ ਇੱਥੇ ਦਾ ਰੰਗ ਸਾਫ਼ ਹੈ।
ਜਿੰਨੇ ਸਾਡੇ
ਇੱਥੇ ਦਾ ਨਹੀਂ, ਇੱਥੇ ਦਾ।
ਕੀ ਬਾਤ ਹੈ, ਮਤਲਬ ਹੱਥ ਦੇ ਰੰਗ ਵਰਗਾ ਰੰਗ ਹੋ ਜਾਣਾ। ਕੀ ਬਾਤ।
ਐ ਨਹੀਂ ਇਸ ਪਾਸੇ, ਪਰ ਮਿਹਨਤ ਕਰਨੀ ਪਏਗੀ। ਜਿਹੜੇ ਕੈਮੀਕਲ ਲਗਾ ਰਹੇ ਹੋ, ਫੇਸ਼ੀਅਲ ਕਿਟ ਲਗਾ ਰਹੇ ਹੋ, ਕੀ ਹੈ, ਜਿਹੜੇ ਰੈਗੂਲਰ ਵਰਤੋਂ ਕਰ ਰਹੀਆਂ ਸਾਡੀ ਭੈਣਾਂ ਰੈਗੂਲਰ, ਉਹਨਾਂ ਨੂੰ ਇਸ ਗੱਲ ਦਾ ਪਤਾ ਹੈ ਛਾਈਆਂ ਜਲਦੀ ਪੈ ਜਾਂਦੀਆਂ। 5, 7, 10 ਵਾਰੀ ਮੇਕਅਪ ਕਰਾ ਲਓ, ਉਸ ਤੋਂ ਬਾਅਦ ਕੀ ਹੈ, ਉਹਨਾਂ ਨੂੰ ਆਦਤ ਹੋ ਜਾਂਦੀ ਹੈ, ਬਿਨਾਂ ਮੇਕਅਪ ਦੇ ਚਿਹਰੇ ਦੇ ਉੱਤੇ ਝੁਰੜੀਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ। ਉਹ ਨਿਖਾਰ ਖਤਮ ਹੋ ਜਾਂਦਾ ਹੈ, ਕਿਉਂਕਿ ਕੈਮੀਕਲ ਲਾ ਕੇ ਤੁਸੀਂ ਹੈਲਪਿੰਗ ਬੈਕਟੀਰੀਆ ਤੇ ਖਤਮ ਕਰਤੇ। ਅੱਗੇ ਕੀ ਹੋਏਗਾ? ਸਕਿਨ ਮੁਰਝਾਣੀ ਸ਼ੁਰੂ ਹੋ ਜਾਏਗੀ, ਕਿਉਂਕਿ ਉੱਥੇ ਉਹਨੂੰ ਨਰਿਸ਼ ਕਰਨ ਵਾਲੇ ਬੈਕਟੀਰੀਆ ਹੀ ਨਹੀਂ ਹੈ। ਥੱਲੋਂ ਬਲੱਡ ਡਿਸਟਰਬ ਹੋ ਜਾਏਗਾ, ਉਹ ਪੋਰਸ ਬੰਦ ਹੋ ਜਾਣਗੇ। ਉਹਨਾਂ ਨੂੰ ਫਿਰ ਹਰ ਵਾਰੀ ਮੇਕਅਪ ਕਰਾਉਣਾ ਪੈਂਦਾ ਹੈ ਸੋਹਣਾ ਵਿਖਣ ਵਾਸਤੇ। ਚਲੋ ਉਹ ਉਹਨਾਂ ਦਾ ਕੰਮ ਹੈ ਜੀ, ਆਪਾਂ ਉਹਦੇ ਉੱਤੇ ਕਮੈਂਟ ਨਹੀਂ ਕਰਾਂਗੇ, ਪਰ ਸੱਚਾਈ ਜਿਹੜੀ ਹੈ ਉਹ ਮੈਂ ਤੁਹਾਨੂੰ ਦੱਸਤੀ। ਕੈਮੀਕਲ ਤੋਂ ਹਟ ਜਾਓ, ਨੈਚੁਰਲ ਚੀਜ਼ਾਂ ਪਾਸੇ ਆ ਜਾਓ, ਤੁਹਾਡੀ ਹਰ ਡਿਜ਼ੀਜ਼ ਦਾ ਇਲਾਜ ਹੈ। ਈਵਨ ਕਿ ਮੈਂ ਤੁਹਾਨੂੰ ਦੱਸਾਂ, ਪਹਿਲੇ ਟਾਈਮ ਵਿੱਚ ਪ੍ਰੋਬਲਮ ਨਹੀਂ ਹੁੰਦੀ ਸੀ, ਕੋਈ ਪ੍ਰੋਬਲਮ ਨਹੀਂ ਹੁੰਦੀ ਸੀ ਸਕਿਨ ਦੀ। ਤੁਸੀਂ ਦੇਖੋ, ਦਾਦ, ਖਾਜ, ਖੁਜਲੀ, ਸੋਰੀਆਸਿਸ ਕੁਝ ਨਹੀਂ ਹੁੰਦਾ ਸੀ। ਕਿਉਂ ਨਹੀਂ ਹੁੰਦਾ ਸੀ? ਕਦੀ ਸੋਚਿਆ ਲੋਕਾਂ ਨੇ? ਨਹੀਂ। ਕਪੜਾ ਜਿਹੜਾ ਅਸੀਂ ਪਾਉਂਦੇ ਸੀ ਨਾ, ਸੁੱਤੀ ਹੁੰਦਾ ਸੀ। ਅੱਜ ਕੱਲ ਜਿਹੜਾ ਪਾ ਰਹੇ ਆ, ਉਹ ਮਿਕਸਿੰਗ ਪਾ ਰਹੇ ਆ, ਇਹਦੇ ਚੋਂ ਹਵਾ ਹੀ ਨਹੀਂ ਪਾਸ ਹੁੰਦੀ। ਪਹਿਲੇ ਜਿਹੜੇ ਅੰਡਰਗਾਰਮੈਂਟਸ ਪਾਉਂਦੇ ਸੀ, ਸੁੱਤੀ ਹੁੰਦੇ ਸੀ, ਪਸੀਨਾ ਆਉਂਦਾ ਸੀ, ਉਹ ਸੋਕ ਲੈਂਦਾ ਸੀ। ਬਨੈਣ ਪਾਉਂਦੇ ਸੀ, ਅੱਜ ਕੱਲ ਵੀ ਭੈਣਾਂ ਮਾਤਾਵਾਂ ਸਾਡੀ ਪਾਉਂਦੀਆਂ, ਸ਼ਮੀਜ਼ ਸੁੱਤੀ ਪਾਉਂਦੀਆਂ। ਉਹ ਟੈਰੀਕੋਟ ਦੇ ਪਾਉਣ ਲੱਗ ਗਏ ਅਸੀਂ, ਮਿਕਸਿੰਗ ਵਾਲੇ ਪਾਉਣ ਲੱਗ, ਉਹ ਪਸੀਨਾ ਨਹੀਂ ਸੋਖਦੀਆਂ। ਜਦੋਂ ਪਸੀਨਾ ਨਹੀਂ ਸੋਖਦੀਆਂ, ਜਿੱਥੇ ਗਿੱਲਾਪਨ ਹੋਏਗਾ ਉਹਨੂੰ ਫੰਗਸ ਲੱਗ ਜੇਗੀ।